ਅਸੀਂ ਦੋ ਚਾਰ ਸੌ ਰੁਪਈਏ ਦੇ ਬਦਲੇ ਆਪਣੀ ਜਾਨ ਤੇ ਰਿਸਕ ਲੈਂਦੇ ਆ ਵੀ ਬੱਚਿਆਂ ਦੀ ਰੋਟੀ ਆ ਜੇ, ਤੇ ਲੋਕੀ ਲੱਖਾਂ ਰੁਪਈਆ ਲੈ ਲੈਂਦੇ, ਐਂ ਕਰਦਾ ਜਾਉਂ ਕਰਦਾ। ਜੇ ਤੁਹਾਡੇ ਕਰਮਾਂ ਦੇ ਵਿੱਚ ਬਾਹਰ ਦੀ ਰੋਟੀ ਨਹੀਂ ਆ, ਤੁਹਾਡੇ ਕੋਈ ਪਾਸਪੋਰਟ ਤੇ ਸਾਈਨ ਮਾਰਨਾ, ਤੁਸੀਂ ਬਾਹਰ ਚਲੇ ਜਾਓਗੇ। ਮੈਨੂੰ ਗੱਲ, ਤੁਸੀਂ ਹੱਥ ਤੇ ਨੱਕ ਪਾ ਲੋਗੇ, ਤੁਸੀਂ ਬਾਹਰ ਚਲੇ ਜਾਓਗੇ। ਤੁਸੀਂ ਰਾਤ ਦਿਨ ਮਿਹਨਤ ਕਰਦੇ ਜੇ, ਹੁਣ ਜਾ ਕੇ ਤੁਹਾਡਾ ਮਕਾਨ ਬਣਿਆ, ਘਰ ਵਾਲਾ ਮੈਂ ਗਿਆ ਸੀ, ਠੀਕ ਹੈ ਨਾ?
ਇਹ ਇਹ
ਤੁਸੀਂ ਇੰਨੀਆਂ ਬਾਬਿਆਂ ਕੋਲ ਜਾਂਦੇ, ਇੰਨੇ ਬਾਬੇ ਦੇ ਇੰਟਰਵਿਊ ਕੀਤੀਆਂ, ਤੁਹਾਡਾ ਕਿਸੇ ਨੇ ਕੰਮ ਕਿਉਂ ਨਹੀਂ ਚਲਾਤਾ? ਲੋਕਾਂ ਨੇ ਆ ਨਾਂ ਲਿਖ ਲਓ, ਪੈਸੇ ਆ ਜਾਣਗੇ। ਵਸ਼ੀਕਰਨ ਕਰਨ ਦਾ ਤੇ ਲੋਕਾਂ ਨੇ ਡਰਾਮਾ ਡਰਾਮਾ ਬਣਾ ਲਿਆ।
ਮੈਂ ਮੈਂ ਉਹ ਅਗਲਾ ਸਵਾਲ ਹੀ ਮੇਰਾ ਹੈ ਵੀ ਅਕਸਰ ਆਪਾਂ ਕਹਿੰਦੇ ਆ ਵੀ ਬਾਬਾ ਵਸ ਕਰ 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 ਲੈਂਦਾ, ਅਹ ਜੋਤਿਸ਼ ਵਿਦਿਆ ਦੇ ਨਾਲ ਅਸੀਂ ਦੱਸ ਸਕਦੇ ਹਾਂ।
ਲੋਕਾਂ ਲੋਕਾਂ ਨੂੰ ਲੋਡੀ ਲੇਡੀਜ਼ ਆ ਜਿਹੜੀ ਜਨਾਨੀ ਆ, ਮਾਂ ਵੀ ਆ, ਭੈਣ ਵੀ ਆ, ਕੁੜੀ ਵੀ ਆ, ਬੇਟੀ ਵੀ ਆ।
ਹਾਂ
ਜਿਹੜਾ ਮਰਜ਼ੀ ਬਾਬਾ ਚੁੱਕ ਲਓ, ਖੋਲੋ ਇੰਸਟਾਗ੍ਰਾਮ, ਲੌਂਗ ਲੈ ਲਓ ਦੋ, ਜਨਾਨੀ ਦਾ ਵਸ਼ੀਕਰਨ ਹੋ ਜੂ। ਆਹ ਲੈ ਲਓ, ਗਿੱਦੜ ਸਿੰਘੀ ਫਲਾਣਾ ਹੋ ਜੂ। ਆਹ ਲੈ ਲਓ, ਢਮਕਾਣਾ ਹੋ ਜੂ। ਆ ਬਾਥਰੂਮ 'ਚ ਤੁਸੀਂ ਆਹ ਚੀਜ਼ ਰੋੜ ਦੋ, ਜਨਾਨੀ ਵਸ਼ੀਕਰਨ ਹੋ ਜੂਗੀ। ਲੋਕਾਂ ਨੂੰ ਇੰਨੀ ਸ਼ਰਮ ਨਹੀਂ ਰਹਿ ਗਈ ਵੀ ਆਪਾਂ ਕਿਸ ਚੀਜ਼ ਦੇ ਉੱਤੇ ਕੀ ਕਰਨ ਦੇ ਆ।
ਹੂੰ
ਇੱਕ ਵਸ਼ੀਕਰਨ ਇੱਕ ਜਨਾਨੀ ਦਾ ਕਰਦਾ, ਪੰਡਤਾਂ ਨੇ ਥਾਂ ਥਾਂ ਬੋਰਡ ਲਾਏ ਆ, ਇਹਨਾਂ ਨੇ ਲਾਏ ਆ, ਉਹਨੇ ਨੇ ਲਾਏ ਆ। ਕੋਈ ਸਰਕਾਰੀ ਅਫਸਰ, ਕੋਈ ਜਥੇਬੰਦੀ, ਕੋਈ ਚੀਜ਼ ਇਹਨਾਂ ਨੂੰ ਨਹੀਂ ਬੋਲਦੀ ਵੀ ਆਹ ਚੀਜ਼ ਬੰਦ ਹੋਣੀ ਚਾਹੀਦੀ ਹੈ। ਹਾਂ, ਮੈਂ ਹੁਣ ਇਮਾਨਦਾਰੀ ਦੀ ਜ਼ਿੰਦਗੀ ਆ, ਜਿੱਦਣ ਮੈਂ ਇਹ ਕੰਮ ਸ਼ੁਰੂ ਕਰ ਲਿਆ ਨਾ ਵੀ ਆ ਜਾਓ ਮੇਰੇ ਕੋਲ, ਮੈਂ ਵੀ ਬਾਹਰ ਘਲਾਉਂਗਾ, ਮੈਂ ਵੀ ਤੁਹਾਡਾ ਕੰਮ ਚਲਾਉਂਗਾ।
ਹਾਂ, ਕੋਈ ਏਦਾਂ ਦੀ ਘਟਨਾ ਹੋਈ ਕਦੀ ਜ਼ਿੰਦਗੀ 'ਚ?
ਮੇਰੀ ਗੱਲ ਸੁਣੋ, ਮੇਰੀ ਸਪੋਰਟ ਉਦੋਂ ਹੋਣੀ ਆ।
ਹਾਂ ਹਾਂ,
ਸਪੋਰਟ ਪਤਾ ਕਦੋਂ ਹੋਣੀ ਆ? ਜਦੋਂ ਤੁਹਾਨੂੰ ਸੋਸ਼ਲ ਮੀਡੀਆ ਤੇ ਲੋਕ ਭੰਡਣ ਲੱਗ ਜਾਂਦੇ, ਜਦੋਂ ਤੁਹਾਨੂੰ ਬੈਡ ਕਮੈਂਟ ਆਉਂਦੇ ਆ।
ਮੈਨੂੰ ਲੱਗ ਪੈਂਦੀ, ਸਹੀ ਗੱਲ। ਹਾਂ
ਹੁਣ ਇੱਕ ਬਾਬਾ ਜੀ ਆ, ਉਹ ਬਠਿੰਡੇ ਦੇ ਆ, ਉਹਨਾਂ ਨੇ ਮੁੰਦਰਾਂ ਪਾਈਆਂ ਕੰਨਾਂ 'ਚ, ਉਹਦੀ ਕਿਸੇ ਨੇ ਆਈਡੀਆ ਕਰਦੀ, ਉਹ ਆਂਦਾ ਦੇ ਬੱਚੇ ਮਰ ਜਾਣਾ, ਸਾਰਾ ਪਰਿਵਾਰ ਹੀ ਮਰ ਜੇ, ਔਰ ਜਿੰਨੇ ਮੇਰੀ ਆਈਡੀਆ ਕਰਦੀ ਆ।
ਹਾਂ
ਜਿਹੜਾ ਸੰਤ ਵਾ ਜਾਂ ਜਿਹੜਾ ਬਾਬਾ ਵਾ, ਉਹਨੂੰ ਤੇ ਇਹ ਚੀਜ਼ ਮੇਰੇ ਮੈਂ ਹੁਣ ਬੂਟੇ ਤੋਂ ਸਭ ਮੈਂ ਅਠਾਰਾਂ ਸਾਲ ਇਸ ਸ਼ਹਿਰ 'ਚ ਪੈਪਸੀ ਕੰਪਨੀ ਦੀ ਗੱਡੀ ਚਲਾਈ ਆ, ਅੱਜ ਵੀ।
ਹਾਂ।